ਦਰਅਸਲ ਮੈਂ, ਮੇਰੀਆਂ ਚਾਰ ਛੋਟੀਆਂ ਭੈਣਾਂ ਤੇ ਇੱਕ ਭਰਾ, ਉਹਨੂੰ ਪਾਪਾ ਜੀ ਆਖਦੇ ਸੀ। ਉਂਝ ਵੀ ਉਹਦਾ ਨਾਂ ਸਿਕੰਦਰ ਨਹੀਂ, ਗੁਰਨਾਮ ਸਿੰਘ ਸੀ। ਇਹ ਗੱਲ ਵੱਖਰੀ ਹੈ ਕਿ ਉਹਦਾ ਸੁਭਾਅ ਬਿਲਕੁਲ ਸਿਕੰਦਰ ਵਰਗਾ ਸੀ, ਗੁੱਸੇ ਖੋਰ ਤੇ ਲੜਾਕਾ। ਉਹ ਗੁੱਸੇ ਵਿੱਚ ਆ ਕੇ ਗੁੱਸੇ ਵਿੱਚ ਆ ਕੇ ਕਿਸੇ ਨੂੰ ਵੀ ਕਿਸੇ ਨੂੰ ਵੀ ਜਾਨੋਂ ਮਾਰ ਸਕਦਾ ਸੀ। ਬਸ ਇਹ ਉਹ ਸਮਝ ਲਓ ਕਿ ਮਰਦ ਦਾ ਬੇਹੱਦ ਕਰੂਪ ਚਿਹਰਾ ਮੈਂ ਮੈਂ ਆਪਣੇ ਪਾਪਾ ਜੀ ਦੇ ਰੂਪ ਚ ਵੇਖਿਆ ਸੀ। ਹਾਂ, ਮੈਂ ਉਸ ਪੁਰਸ਼ ਦੀ ਗੱਲ ਕਰ ਰਹੀ ਹਾਂ, ਉਸ ਪੁਰਸ਼ ਦੀ ਜਿਹਦੀ ਕੌੜੀ ਆਵਾਜ਼ ਨਾਲ ਬੁੱਝ ਜਾਂਦਾ ਸੀ ਹਰ ਰਾਤਾਂ ਨੂੰ ਕੰਧੋਲੀ ਤੇ ਧਰਿਆ ਦੀਵਾ, ਜਿਹਦੀਆਂ ਦਹਿਕਦੀਆਂ ਅੱਖਾਂ ਸਾਹਮਣੇ ਪੈ ਜਾਂਦੀ ਸੀ ਚੁੱਲ੍ਹੇ ਦੀ ਅੱਗ ਮੱਕੀ, ਜਿਹਦੀ ਦਹਾੜ ਸੁਣ ਕੇ ਪੱਠੇ ਛੱਡ ਦਿੰਦੇ ਸੀ ਗਊ ਦੇ ਗਾਏ ਤੇ ਬੱਕੇ ਉੱਡ ਜਾਂਦੀਆਂ ਸਨ ਕੇਕ ਤੋਂ ਨੀਂਦ ਨਾਲ ਭਰੀਆਂ ਚਿੜੀਆਂ। ਦਾਦੀ ਨੂੰ ਭੁੱਲ ਜਾਂਦਾ ਸੀ ਰਹਿਰਾਸ ਦਾ ਪਾਠ, ਕੰਬ ਕੇ ਛਲਕ ਜਾਂਦੀ ਸੀ ਮੇਰੇ ਨਿੱਕੇ ਵੀਰੇ ਦੇ ਹੱਥੋਂ ਦੁੱਧ ਵਾਲੀ ਗਲਾਸੀ, ਮਾਂ ਦੇ ਹੱਥੋਂ ਛੁੱਟ ਜਾਂਦਾ ਸੀ ਆਟੇ ਦਾ ਪੇੜਾ, ਦਰਵਾਜ਼ੇ ਉਹਲੇ ਲੁਕ ਜਾਂਦੀਆਂ ਸਨ ਮੇਰੀਆਂ ਛੋਟੀਆਂ ਭੈਣਾਂ। ਹਾਂ, ਮੈਂ ਉਸ ਪੁਰਸ਼ ਦੀ ਗੱਲ ਕਰ ਰਹੀ ਹਾਂ, ਉਸ ਪੁਰਸ਼ ਦੀ। ਮਾਫ ਕਰਨਾ, ਗੱਲ ਹੋਰ ਦੀ ਹੋਰ ਪਾਸੇ ਚਲੇਗੀ। ਮੈਂ ਗੱਲ ਕਰਦੀ ਸੀ ਆਪਣੀ ਜ਼ਿੰਦਗੀ ਦੀ, ਪਰ ਪਤਾ ਨਹੀਂ ਮੇਰੀ ਜ਼ਿੰਦਗੀ ਵਿੱਚ ਆਹ ਸਿਕੰਦਰ ਪਾਪਾ ਜੀ ਦੀ ਸ਼ਕਲ 'ਚ ਕਿੱਥੋਂ ਆ ਗਿਆ। ਖੈਰ, ਇੱਕ ਗੱਲ ਤਾਂ ਮੰਨਣੀ ਪਏਗੀ ਕਿ ਇਹ ਸਿਕੰਦਰ ਵਰਗੇ ਮਰਦ ਔਰਤ ਨੂੰ ਆਪਣੀ ਜਗੀਰ ਸਮਝਦੇ ਆ। ਆ ਛੇਤੀ ਕਿਤੇ ਉਹਦੀ ਜ਼ਿੰਦਗੀ 'ਚੋਂ ਜਾਂਦੇ ਨਹੀਂ, ਪਰ ਜਦੋਂ ਉਹਦੀ ਜ਼ਿੰਦਗੀ 'ਚੋਂ ਜਾਂਦੇ ਆ ਨਾ, ਤਾਂ ਖਾਲੀ ਹੱਥ ਜਾਂਦੇ ਆ। ਚਲੋ, ਆਪਾਂ ਕੀ ਲੈਣਾ, ਭਾਵੇਂ ਖਾਲੀ ਹੱਥ ਜਾਣ ਤੇ ਭਾਵੇਂ ਖਾਲੀ ਦਿਲ। ਮੈਂ ਗੱਲ ਕਰਦੀ ਸੀ ਕਿ ਮੈਂ ਤੁਹਾਡੇ ਖਿਆਲਾਂ ਦਾ ਦਿਮਾਗ ਬਹੁਤ ਇੱਕ ਡਸਟਬਿਨ ਨੇ, ਆ ਮਿਊਨਿਸਪਲ ਕਾਰਪੋਰੇਸ਼ਨ ਦੇ ਡਸਟਬਿਨ, ਜਿਹੜਾ ਜਾਂ ਤਾਂ ਜ਼ਿੰਦਗੀ ਨਾਲ ਭਰ ਹੋਵੇ ਤੇ ਜਾਂ ਫਿਰ ਖਾਲੀ। ਤੇ ਮੈਨੂੰ ਆਪਣੀ ਜ਼ਿੰਦਗੀ ਦੇ ਕਰੈਕਟਰ ਸਰਟੀਫਿਕੇਟ ਉੱਤੇ ਇਹੋ ਜਿਹੀ ਗੰਦੀ ਸੋਚ ਰੱਖਣ ਵਾਲੇ ਮਰਦਾਂ ਦੀ ਲੋੜ ਦੀ ਜ਼ਰੂਰਤ ਨਹੀਂ ਹੈ। ਮੈਨੂੰ ਤਾਂ ਮੈਨੂੰ ਤਾਂ ਫਿਕਰ ਹੈ ਮੁਹੱਬਤ ਕਰਨ ਵਾਲੇ ਉਹਨਾਂ ਰੌਸ਼ਨ ਦਿਮਾਗਾਂ ਦੀ, ਜਿਨ੍ਹਾਂ ਨੇ ਜਿਨ੍ਹਾਂ ਨੇ ਸ਼ਬਦਾਂ ਦੀ ਸਾਧਨਾ ਕੀਤੀ ਹੋਵੇ। ਮੈਨੂੰ ਤਾਂ ਮਾਣ ਹੈ ਦੁਨੀਆ ਦੀ ਉਸ ਪੁਰਖ ਦੀ ਪ੍ਰਥਮ ਨਾਰ ਹੋਣ ਦਾ, ਜਿਹਦੇ ਨਾਲ ਮਿਲ ਕੇ ਮੈਂ ਸਿਰਜਾਂ ਇੱਕ ਨਵਾਂ ਧਰਮ, ਨਵੀਂ ਸਭਿਅਤਾ, ਨਵਾਂ ਇਤਿਹਾਸ। ਪਰ ਹਾਲੇ ਹਾਲੇ ਤਾਂ ਹੈ ਬੜਾ ਕੁਝ ਖਾਲੀ, ਹਾਲੇ ਤਾਂ ਹੈ ਬੜਾ ਕੁਝ ਖਾਲੀ।
ਉਹਦੇ ਵਿੱਚ ਐਮਬੀਬੀਐਸ ਕੀਤੀ, ਆਈਏਐਸ ਕੀਤੀ ਔਰ ਦੋ ਵਾਰ ਲੋਕ ਸਭਾ ਜਿੱਤ ਕੇ। ਚਲੋ ਤਾਂ ਤੁਸੀਂ ਜਿਤਾਇਆ, ਮੇਰਾ ਤਾਂ ਉਹਦੇ 'ਚ ਕੋਈ ਖਾਸ ਯੋਗਦਾਨ ਨਹੀਂ ਹੈ। ਸਿੱਖਿਆ ਤੁਹਾਨੂੰ ਕਿਤੇ ਵੀ ਪਹੁੰਚਾ ਸਕਦੀ ਹੈ, ਪਹਿਲੀ ਗੱਲ ਤਾਂ ਇਹ। ਗਰੀਬੀ ਕੋਈ ਉਹਦਾ ਰੋੜਾ ਨਹੀਂ ਹੈ। ਜਿਹੜੇ ਪਿੰਡਾਂ ਦੇ ਲੋਕ ਕਈ ਵਾਰੀ ਛੋਟੇ ਜ਼ਿਮੀਂਦਾਰ ਮਜ਼ਦੂਰਾਂ ਦੇ ਬੱਚੇ ਐਵੇਂ ਹੀ ਕਹਿੰਦੇ ਰਹਿੰਦੇ ਜੀ, ਨਹੀਂ ਜੀ ਸਾਡਾ ਤਾਂ ਕੁਝ ਨਹੀਂ ਬਣਨਾ, ਆ ਤੁਹਾਡੇ ਸਾਹਮਣੇ ਖੜਾ ਸਭ ਕੁਝ ਹੀ ਬਣ ਗਿਆ। ਹਾਲਾਂਕਿ ਕੁਦਰਤ ਦੀ, ਵਾਹਿਗੁਰੂ ਦੀ ਤੁਹਾਨੂੰ ਮਦਦ ਦੀ ਜ਼ਰੂਰਤ ਹੈ, ਤੁਹਾਡੀ ਆਪਣੀ ਇਮਾਨਦਾਰੀ ਔਰ ਤੁਹਾਡੀ ਆਪਣੀ ਮਿਹਨਤ ਦੀ ਜ਼ਰੂਰਤ ਆ। ਤੁਸੀਂ ਸਿੰਸੀਅਰ ਹੋਣੇ ਚਾਹੀਦੇ ਆ ਜ਼ਿੰਦਗੀ 'ਚ। ਹਰ ਚੀਜ਼, ਹਰ ਨਿਸ਼ਾਨੇ ਤੇ ਨਿਸ਼ਾਨਾ ਲਾਇਆ ਜਾ ਸਕਦਾ। ਤੇ ਇਸ ਕਰਕੇ ਸਟੂਡੈਂਟਸ ਨੂੰ ਖਾਸ ਕਰ ਮੈਂ ਕਹੂੰਗਾ, ਜਿਹੜੇ ਮਾਂ-ਬਾਪ ਬੈਠੇ ਉਹਨਾਂ ਨੂੰ ਵੀ, ਇੱਕ ਤਾਂ ਇਹ ਸੋਚ ਨਹੀਂ ਰੱਖਣੀ ਜੇ ਘੱਟ ਪੈਸੇ ਆ ਸਾਡਾ ਬੱਚਾ ਅੱਗੇ ਨਹੀਂ ਵੱਧ ਸਕਦਾ। ਘੱਟ ਪੈਸੇ ਵਾਲਾ ਖੜਾ ਤੁਹਾਡੇ ਸਾਹਮਣੇ, ਡਾਕਟਰ ਵੀ ਰਿਹਾ, ਆਈਏਐਸ ਅਫਸਰ ਵੀ ਰਿਹਾ, ਡੀਸੀ ਵੀ ਰਹਿ ਲਿਆ, ਡੀਸੀਆਂ ਦਾ ਡੀਸੀ ਵੀ ਰਹਿ ਲਿਆ, ਪ੍ਰਿੰਸੀਪਲ ਸੈਕਟਰੀ ਵੀ ਰਹਿ ਲਿਆ, ਭਾਰਤ ਸਰਕਾਰ 'ਚ ਸੈਕਟਰੀ ਰਹਿ ਲਿਆ, ਔਰ ਜ਼ਿਮੀਂਦਾਰ ਤਾਂ ਜਾਣਦੇ ਐਫਸੀਆਈ ਦਾ ਚੇਅਰਮੈਨ ਵੀ ਰਹਿ ਲਿਆ। ਹੁਣ ਤੁਸੀਂ ਦੱਸੋ ਫਿਰ ਕੀ ਹੋਰ ਕੀ ਰਹਿਣਾ ਸੀ ਭਾਈ? ਕਿਉਂ ਬਈ? ਹਰ ਚੀਜ਼, ਮੁੱਖ ਮੰਤਰੀ ਦਾ ਪ੍ਰਮੁੱਖ ਸਚਿਵ ਰਹਿ ਲਿਆ, ਹਰ ਤਰ੍ਹਾਂ ਦੀ ਪਾਵਰ ਦੇਖ ਲਈ। ਤੇ ਇਸ ਕਰਕੇ ਕਿ ਘੱਟ ਪੈਸੇ ਆ ਤੇ ਦੁਨੀਆ 'ਚ ਅਸੀਂ ਕਿਤੇ ਪਹੁੰਚ ਨਹੀਂ ਸਕਦੇ, ਇਹ ਸੋਚ ਰਾਜੇਵਾਲ ਸਾਹਿਬ ਅੱਜ ਮੈਂ ਬੱਚਿਆਂ ਤੋਂ ਔਰ ਮਾਂ-ਬਾਪ ਚੋਂ ਖਤਮ ਕਰਨੀ ਚਾਹੁੰਦਾ ਕਿ ਨਹੀਂ, ਇਹ ਨਹੀਂ ਸੋਚ ਰੱਖਣੀ। ਬੱਚੇ ਦੇ ਮਨ 'ਚ ਹੋਵੇ ਮੈਂ ਕਿਤੇ ਨਾ ਕਿਤੇ ਪਹੁੰਚਣਾ, ਉਹ ਪਹੁੰਚੂਗਾ। ਇਹ ਮੇਰੀ ਬੱਚਿਆਂ ਨੂੰ ਔਰ ਉਹਨਾਂ ਦੇ ਮਾਂ-ਬਾਪ ਨੂੰ। ਹੁਣ ਜਿਹੜੀਆਂ ਗੱਲਾਂ ਇੱਥੇ ਰਾਜੇਵਾਲ ਜੀ ਕਹਿ ਗਏ, ਰਾਜੇਵਾਲ ਜੀ ਤੁਹਾਡਾ ਹੁਕਮ ਤੇ ਸਿਰ ਮੱਥੇ ਤੇ ਆ, ਪਰ ਜੇ ਤੁਸੀਂ ਇਜਾਜ਼ਤ ਦਿਓ ਮੈਂ ਉਹਦੇ ਤੋਂ ਅੱਗੇ ਇੱਕ ਗੱਲ ਕਹਿਣਾ ਚਾਹੁੰਦੇ ਹੋ, ਛੱਤ ਚੁੱਤ ਪਵਾ ਦਿਆਂਗੇ, ਉਹਦਾ ਨਾ ਫਿਕਰ ਕਰੋ, ਉਹਦਾ ਤਾਂ ਨਾ ਫਿਕਰ ਕਰੋ। ਮੈਡਮ ਫਿਕਰ ਕਰ ਰਹੀ, ਉਹਦਾ ਨਾ ਫਿਕਰ ਕਰੋ। ਮੈਂ ਸਗੋਂ ਅੱਜ ਆਪਣੇ ਮਨ 'ਚ ਇੱਕ ਹੋਰ ਗੱਲ ਲੈ ਕੇ ਆਇਆ ਸੀ, ਉਹ ਤੁਹਾਡੀ ਛੱਤ ਤੋਂ ਇਲਾਵਾ ਕਰ ਦੂੰਗਾ, ਤੁਸੀਂ ਉਹਦਾ ਫਿਕਰ ਨਾ ਕਰਿਓ।
ਮੈਂ ਇਹ ਕਹਿੰਦਾ ਸੀ, ਤੁਸੀਂ ਮੇਰੇ ਤੋਂ ਅੱਜ ਇਹ ਮੰਗ ਕਰੋ ਕਿ ਅਸੀਂ ਬੱਚਿਆਂ ਨੂੰ ਨੌਕਰੀ ਦੇ ਲਾਇਕ ਬਣਾਉਣਾ ਚਾਹੁੰਦੇ ਆ। ਅੱਜ ਦੁਨੀਆ 'ਚ ਆਰਟੀਫੀਸ਼ੀਅਲ ਇੰਟੈਲੀਜੈਂਸ, ਕੰਪਿਊਟਿੰਗ ਔਰ ਪਤਾ ਪਤਾ ਨਹੀਂ ਕਿਹੜੇ ਕਿਹੜੇ ਕੋਰਸ ਹੋ ਰਿਹਾ। ਤੁਸੀਂ ਮੈਨੂੰ ਉਹ ਕਹਿੰਦੇ ਕਿ ਉਹਦੇ ਲਈ ਸਾਨੂੰ ਸਮਾਨ ਚਾਹੁੰਦਾ, ਉਹ ਭਾਵੇਂ ਦਸ ਵੀਹ।